ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ, SATPAL Singh GiLL ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਹਾਡੇ ਨਾਲ ਕਾਫੀ ਦਿਨਾਂ ਤੋਂ ਮੈਂ ਨਹੀਂ ਰੂਬਰੂ ਹੋ ਸਕਿਆ, ਕਿਉਂਕਿ ਬੁਖਾਰ ਹੋ ਗਿਆ ਸੀ, ਸੈੱਲ ਘਟ ਗਏ ਸੀ ਤੇ ਸਰੀਰ ਕਾਫੀ ਡਾਊਨ ਹੋ ਗਿਆ, ਵੀਕਨੈਸ ਕਾਫੀ ਹੋ ਗਈ। ਪਰ ਅੱਜ ਤੁਹਾਡੇ ਨਾਲ ਦੋ ਵੀਡੀਓ ਕਰਾਂਗੇ ਆਪਾਂ। ਪਹਿਲੀ ਵੀਡੀਓ ਹੈਗੀ ਆ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਤੋਂ ਪਹਿਲਾਂ ਜੋ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਸਾਰੀਆਂ ਦੇਖੀਆਂ, ਉਹਦਾ ਅਯੁੱਧਿਆ ਦੇ ਵਿੱਚ ਵੇਖਿਆ ਜਾਣਾ, ਆਪਾਂ ਉਹ ਪੋਸਟਾਂ ਪਾਈਆਂ, ਤੁਸੀਂ ਸਾਰਿਆਂ ਨੇ ਉਹ ਸ਼ੇਅਰ ਕੀਤੀਆਂ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਫਰੀਦਕੋਟ ਪੁਲਿਸ ਵੱਲੋਂ ਬਹੁਤ ਸੁਹਿਰਦਤਾ ਨਾਲ ਉਹਨੂੰ ਗ੍ਰਿਫਤਾਰ ਕੀਤਾ ਗਿਆ, ਤੁਰੰਤ ਐਕਸ਼ਨ ਚ ਆਈ ਪੁਲਿਸ। ਗ੍ਰਿਫਤਾਰੀ ਤੋਂ ਬਾਅਦ ਉਹਦਾ ਇਕਬਾਲੀਆ ਬਿਆਨ ਆ ਜਿਹੜਾ ਉਹਨੇ ਜੱਜ ਸਾਹਿਬ ਦੇ ਸਾਹਮਣੇ 164 CrPC ਦੇ ਤਹਿਤ ਦਰਜ ਕਰਵਾਇਆ। ਹੁਣ ਵੀਰੋ, ਜਿਹੜੀਆਂ ਆਪਾਂ ਪਿੱਛੇ ਜਿੰਨੀਆਂ ਵੀ ਵੀਡੀਓ ਕੀਤੀਆਂ, ਉਹਦਾ ਬਿਆਨ ਸਾਰਾ ਹੀ ਜੋ ਆਪਣੀਆਂ ਵੀਡੀਓ ਦੇ ਵਿੱਚ ਜੋ ਮੈਂ ਤੁਹਾਡੇ ਸਾਹਮਣੇ ਪੱਖ ਰੱਖੇ, ਉਹ ਸਾਰਾ ਕੁਝ ਪ੍ਰਦੀਪ ਕਲੇਰ ਦੇ ਬਿਆਨ ਦੇ ਨਾਲ ਕਲੀਅਰ ਹੋ ਗਿਆ। ਉਹਨੇ ਆਪਣੇ ਬਿਆਨ ਦੇ ਵਿੱਚ ਜਿਹੜਾ ਦਰਜ ਕਰਵਾਇਆ ਵੀ ਕਿਵੇਂ ਹਰਜਿੰਦਰ ਸਿੰਘ ਮਾਝੀ ਦੀ ਦੀਵਾਨ ਤੋਂ ਬਾਅਦ ਜੋ ਹਾਲਾਤ ਪੈਦਾ ਹੋਏ, ਕਿਉਂਕਿ ਉੱਥੇ ਜਦੋਂ ਬੁਰਜ ਜਵਾਹਰ ਸਿੰਘ ਵਾਲੇ ਇਹਨਾਂ ਦੇ ਇਹਦੇ ਦੀਵਾਨ ਚੱਲਦੇ ਸੀ ਮਾਝੀ ਦੇ, ਇਹਨਾਂ ਦਾ ਵਿੱਚ ਰੌਲਾ ਪੈ ਗਿਆ ਸੀ। ਫਿਰ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਵੀ ਪ੍ਰਚਾਰ ਕਰਨਗੇ ਪਰ ਨਿੱਜੀ ਅਟੈਕ ਨਹੀਂ ਕਰਨਗੇ। ਪਰ ਅਖੀਰਲੇ ਦਿਨ ਉੱਥੇ ਜੋ ਲੋਕਟ ਵਗੈਰਾ ਸੀਗੇ, ਉੱਥੇ ਜੁੱਤੀਆਂ ਜੱਤੀਆਂ ਦੇ ਵਿੱਚ ਉਹਦੇ ਸਿੱਟੇ ਗਏ ਬਾਬੇ ਦੇ, ਉਹ ਉੱਥੋਂ ਹੀ ਅਗਰੈਸ ਹੋਏ। ਉਹ ਸਾਰਾ ਪ੍ਰਦੀਪ ਕਲੇਰ ਨੇ ਆਪਦੇ ਬਿਆਨਾਂ ਦੇ ਵਿੱਚ ਦੱਸ ਦਿੱਤਾ ਵੀ ਕਿਵੇਂ ਉੱਥੋਂ ਬਾਅਦ ਡੇਰਾ ਮੁਖੀ ਇਹਨਾਂ ਨੂੰ ਬੁਲਾਉਂਦਾ, ਉਹਨਾਂ ਦੀ 45 ਮੈਂਬਰੀ ਕਮੇਟੀ ਜਿਹੜੀ ਹੈਗੀ ਉੱਥੇ ਕੀ ਫੈਸਲਾ ਕਰਦੀ ਆ ਕਿ ਜਿਸ ਤਰ੍ਹਾਂ ਸਾਡੇ ਗੁਰੂ ਦੇ ਲੋਕਟ ਜੁੱਤੀਆਂ 'ਚ ਸਿੱਟੇ, ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਗੁਰੂ ਨੂੰ ਅਸੀਂ, ਉਹਨਾਂ ਨੇ ਕਿਹਾ ਸੀ ਵੀ ਅਸੀਂ ਕੀ ਕਰਾਂਗੇ ਤੁਸੀਂ ਸੋਚ ਨਹੀਂ ਸਕਦੇ। ਉਹ ਬਾਅਦ ਦੇ ਵਿੱਚ ਜੋ ਹੋਇਆ ਉਹ ਵਾਕਈ ਸੋਚਿਆ ਨਹੀਂ ਜਾ ਸਕਦਾ, ਕਿਉਂਕਿ ਬੇਅਦਬੀ ਕਰਨ ਵਾਲੇ ਵੀ ਬਹੁਤਾਤ ਗਿਣਤੀ ਦੇ ਵਿੱਚ ਸਿੱਖ ਨੇ। ਉਹ ਡੇਰੇ ਦੇ ਨਾਲ ਜਿਹੜੇ ਜੁੜੇ ਹੋਏ ਉਹ ਸਿੱਖ ਨੇ, ਮੈਂ ਤਾਂ ਉਹਨਾਂ ਨੂੰ ਸਿੱਖ ਨਹੀਂ ਮੰਨਦਾ, ਕਿਉਂਕਿ ਮੈਂ ਖੁਦ ਕਿਸੇ ਡੇਰੇ ਦਾ ਉਪਾਸ਼ਕ ਨਹੀਂ ਹਾਂ, ਨਾ ਹੀ ਮੈਂ ਕਿਸੇ ਸਾਧ ਬਾਬੇ ਨੂੰ ਮੱਥਾ ਟੇਕਦਾ, ਨਾ ਮੈਂ ਕਿਸੇ ਨੂੰ ਮੰਨਦਾ। ਮੈਂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਹੁਣ ਵੀਰੋ, ਆਪਾਂ ਉਸ ਵਿਸ਼ੇ ਤੇ ਆਈਏ। ਉਹਦੀ ਗ੍ਰਿਫਤਾਰੀ ਤੋਂ ਬਾਅਦ ਮੈਂ ਇੱਕ ਦੋ ਵੀਡੀਓ ਪਾਈਆਂ ਸੀ, ਭਾਈ ਜਦੋਂ ਤਰੀਕ ਹੁੰਦੀ ਹੈ ਬੇਅਦਬੀ ਵਾਲੇ ਕੇਸਾਂ ਦੀ ਤੇ ਸੰਗਤ ਇਸ ਤਰ੍ਹਾਂ ਲੱਗਦਾ ਜਿਵੇਂ ਮੂੰਹ ਹੀ ਮੋੜ ਗਈ ਹੁੰਦੀ।
ਤੇ ਹੁਣ ਵੀ ਜਦੋਂ ਇਹਦਾ ਇਕਬਾਲੀਆ ਬਿਆਨ ਬਾਹਰ ਆਉਂਦਾ ਤੇ ਕੋਈ ਸੰਗਤ ਵੱਲੋਂ ਰਿਸਪੌਂਸ ਨਹੀਂ, ਕਿਸੇ ਵੀ ਪੰਥਕ ਧਿਰ ਵੱਲੋਂ ਨਹੀਂ, ਕਿਸੇ SGPC ਵੱਲੋਂ। ਚਲੋ ਉਹਨਾਂ ਵੱਲੋਂ ਤਾਂ ਉਮੀਦ ਹੀ ਲਾਹੀ ਹੋਈ ਆ, ਕਿਉਂਕਿ ਉਹ ਤਾਂ ਜਿਸ ਧਿਰ ਦੀ ਸਪੋਰਟ ਕਰਦੇ ਆ ਉਹ ਧਿਰ ਕਟਹਿਰੇ 'ਚ ਖੜੀ ਆ, ਉਹਨਾਂ ਨੇ ਤੇ ਇਸ ਵਿਸ਼ੇ ਤੇ ਬੋਲਣਾ ਹੀ ਕੀ ਹੈ। ਪਰ ਜਿੰਨੀਆਂ ਵੀ ਪੰਥਕ ਨੁਮਾਇੰਦਾ ਧਿਰਾਂ, ਕੋਈ ਵੀ ਇਸ ਵਿਸ਼ੇ ਦੇ ਉੱਤੇ ਨਹੀਂ ਬੋਲਿਆ, ਜਦੋਂ ਕਿ ਸੌਦਾ ਸਾਧ ਦੇ ਨਾਲ ਹਨੀਪ੍ਰੀਤ ਦਾ ਵੀ ਨਾਮ ਜਿਹੜਾ ਸਾਹਮਣੇ ਆ ਚੁੱਕਿਆ। ਮੈਂ ਤੁਹਾਨੂੰ ਪਹਿਲਾਂ ਪਿੱਛੇ ਵੀਡੀਓ 'ਚ ਦੱਸਿਆ ਸੀ ਵੀ ਕਿਵੇਂ 8 ਕਰੋੜ ਰੁਪਈਏ ਦੇ ਵਿੱਚ 6 ਕਰੋੜ ਤੋਂ ਲੈ ਕੇ 8 ਕਰੋੜ ਦਾ ਇਹ ਸਾਹਮਣੇ ਆਇਆ ਸੀ ਵੀ ਜਿਹੜਾ ਬੇਅਦਬੀ ਕਰਾਉਣ ਵਾਸਤੇ ਇਹ ਸੌਦਾ ਸਾਧ ਵੱਲੋਂ ਆਪਣੇ ਡਰਾਈਵਰ ਗੁਲਾਬੋ ਦੇ ਰਾਹੀਂ ਜਿਹੜਾ ਇਹਨਾਂ ਨੂੰ ਭੇਜਿਆ ਗਿਆ ਸੀ, ਉਹਦਾ ਨਾਂ ਵੀ ਇਸ ਬਿਆਨ ਦੇ ਵਿੱਚ ਗੁਲਾਬੋ ਦਾ ਵੀ ਨਾਂ ਵਿੱਚ ਆਇਆ, ਮਹਿੰਦਰਪਾਲ ਬਿੱਟੂ, ਸਾਰਿਆਂ ਦਾ ਨਾਂ ਵਿੱਚ ਆਇਆ ਜਿਹੜੇ ਜਿਹੜੇ ਦੋਸ਼ੀ ਆ। ਕਿਉਂਕਿ ਉਸ ਵੇਲੇ ਜਿਹੜੀ ਇੱਕ ਅਫਸਰ ਦੇ ਵੱਲੋਂ ਇਹ ਜਾਂਚ ਜਿਹੜੀ ਆ ਬਹੁਤ ਵਧੀਆ ਤੇ ਬਹੁਤ ਸੁਚਾਰੂ ਢੰਗ ਨਾਲ ਕੀਤੀ ਗਈ ਸੀ, ਉਹ ਸੀਗੇ ਸੋਹਲ ਸਾਹਿਬ, RS Sohal, AIG ਸਾਹਿਬ। ਫਿਰ ਚਲੋ ਉਹਨਾਂ ਦੇ ਉੱਪਰ ਇੱਕ ਵੱਡਾ ਅਫਸਰ ਲਾ ਦਿੱਤਾ ਗਿਆ। ਫਿਰ ਜਿੱਥੇ ਵੱਡਾ ਅਫਸਰ ਲੱਗ ਜੇ ਫਿਰ ਛੋਟਿਆਂ ਦੀ ਮਜਬੂਰੀ ਹੋ ਜਾਂਦੀ ਹੈ। ਅਗਰ ਇਹ ਜਾਂਚ ਉਹਨਾਂ ਦੇ ਕੋਲ ਇੰਡੀਪੈਂਡੈਂਟ ਰਹਿੰਦੀ ਤੇ ਸ਼ਾਇਦ ਇਹ ਕੇਸ ਅੱਜ ਨੂੰ ਕਿਸੇ ਸਿਰੇ ਲੱਗਿਆ ਹੁੰਦਾ ਔਰ ਸਜ਼ਾ ਹੋਈ, ਜਿੰਨੀ ਉਹਨਾਂ ਨੇ ਪਾਰਦਰਸ਼ੀ ਜਾਂਚ ਕੀਤੀ ਸੀ। ਇਹ ਤਾਂ ਪਾਰਟ ਹੀ ਦਬਾ ਦਿੱਤਾ ਗਿਆ ਜਿਹੜਾ ਇਹ 6 ਕਰੋੜ ਰੁਪਈਆ, ਕੋਈ 8 ਕਰੋੜ, ਕਿਉਂਕਿ ਇਹਨੂੰ ਦਬਾ ਹੀ ਦਿੱਤਾ ਗਿਆ। ਇਹ ਤੁਹਾਡੇ ਸਾਹਮਣੇ ਆਈ ਨਹੀਂ ਇਹ ਗੱਲ ਕਿਸੇ ਦੇ, ਇਹ ਅਸੀਂ ਵੀਡੀਓ ਰਾਹੀਂ ਤੁਹਾਡੇ ਸਾਹਮਣੇ ਰੱਖੀ। ਤੇ ਉਸ ਤੋਂ ਬਾਅਦ ਸੋਹਲ ਸਾਹਿਬ ਦੀ ਵੀ ਇੰਟਰਵਿਊ ਆ ਗਈ, ਉਹਨਾਂ ਨੇ ਵੀ ਸਾਰਾ ਕੁਝ ਇਹ ਕਲੀਅਰ ਕੀਤਾ। ਤੇ ਮੈਂ ਉਹ ਵੀ ਕਹਿੰਦਾ ਵੀ ਸੋਹਲ ਸਾਹਿਬ ਇੱਕ ਬੜੇ ਕਾਬਲ ਪੁਲਿਸ ਅਫਸਰ ਸਨ, ਜੇ ਕਿਤੇ ਉਹਨਾਂ ਦੇ ਕੋਲ ਇਹ ਜਾਂਚ ਰਹਿੰਦੀ, ਉਹ ਇਸ ਜਾਂਚ ਦੇ ਇੰਚਾਰਜ ਰਹਿੰਦੇ, ਤੇ ਅੱਜ ਨੂੰ ਕੁਝ ਰਿਜ਼ਲਟ ਹੀ ਹੋਰ ਹੋਣਾ ਸੀ ਕੇਸ ਦਾ। ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਹੁਣ ਪ੍ਰਦੀਪ ਕਲੇਰ ਦਾ ਜਿਹੜਾ ਇਕਬਾਲੀਆ ਬਿਆਨ ਆ, ਉਹਦੇ ਉੱਤੇ ਸਾਡਾ ਰਿਐਕਸ਼ਨ ਕੀ ਹੈ? ਜ਼ੀਰੋ। ਕਿਉਂਕਿ ਜਿੰਨੀਆਂ ਵੀ ਧਿਰਾਂ ਉੱਥੇ, ਜਿੰਨੇ ਵੀ ਲੋਕ ਆਏ ਉਸ ਵੇਲੇ, ਸਾਰੇ ਹੀ ਹੋਰ ਪਾਸੇ ਨੂੰ ਤੁਰ ਗਏ। ਮੁੱਦਿਆਂ ਦੇ ਵਿੱਚ ਮੁੱਦੇ ਕਿਵੇਂ ਰੋਲੇ ਜਾਂਦੇ ਆ, ਇਹ ਤੁਸੀਂ ਪਿੱਛੇ ਦੇਖ ਚੁੱਕੇ ਹੋ। ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦਾ ਮੁੱਦਾ ਬੜਾ ਜ਼ੋਰ ਸ਼ੋਰ ਨਾਲ ਉੱਠਿਆ, ਸਾਨੂੰ ਵੀ ਮਾੜਾ ਚੰਗਾ ਬੋਲਿਆ। ਮੈਂ ਨਹੀਂ ਕਿਸੇ ਦਾ ਜਵਾਬ ਦਿੰਦਾ, ਮੈਂ ਤੁਹਾਨੂੰ ਵੀ ਕਹਿੰਦਾ ਮੈਨੂੰ ਕਮੈਂਟ ਤੁਸੀਂ ਨਾ ਕਰਿਆ ਕਰੋ। ਜਿਹੜੇ ਮੇਰੇ ਵਿਚਾਰੇ ਕੋਈ ਪੱਖ ਵਾਲੇ ਕਮੈਂਟ ਕਰਦੇ ਆ, ਫਿਰ ਉਹਨਾਂ ਨੂੰ ਵੀ ਥੱਲੇ ਲੋਕ ਗੰਦ ਬਕਦੇ ਆ, ਫਿਰ ਮੈਥੋਂ ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਇਹਨਾਂ ਦੀ ਪਤਾ ਲੱਗਦਾ ਇਹ ਲੋਕ ਕਿਸ ਤਰ੍ਹਾਂ ਦੀ ਪੈਦਾਇਸ਼ ਦੇ ਵਿੱਚੋਂ ਆਏ ਆ। ਕਿਉਂਕਿ ਇਹਨਾਂ ਦੀਆਂ ਡੀਪੀਆਂ ਜਦੋਂ ਤੁਸੀਂ ਦੇਖੋਗੇ ਤੇ ਇਹਨਾਂ ਦੀ ਸੋਚ ਦੇਖੋਗੇ, ਇਹ ਇਸੇ ਕਰਕੇ ਜੁੱਤੀਆਂ ਖਾਧੀਆਂ ਅਸੀਂ ਹੁਣ ਤੱਕ, ਸਾਡਾ ਇਹੀ ਕਾਰਨ ਰਿਹਾ। ਸਾਡੀ ਬਦਕਲਾਮੀ, ਬਦ ਜ਼ਬਾਨੀ, ਬਦ ਦਿਮਾਗ ਲੋਕ ਆ ਅਸੀਂ। ਸਾਡੇ ਵਾਸਤੇ ਗੁਰੂ ਵੱਡਾ ਹੈ ਕਿ ਕੋਈ ਬੰਦਾ ਵੱਡਾ? ਉਹਦੇ ਨਾਲ ਹੁਣ ਨਕੋਦਰ ਕਾਂਡ ਦੀ ਵੀ ਜਾਂਚ ਦਾ ਰੌਲਾ ਜਿਹੜਾ ਪਿਆ, ਉਹਨਾਂ ਪਰਿਵਾਰਾਂ ਨੇ ਰੌਲਾ ਪਾਇਆ, ਪਰ ਉਹਦੇ ਪੈਰਲਲ ਇੱਕ ਹੋਰ ਭਾਨੇ ਸਿੱਧੂ ਦਾ ਮੁੱਦਾ ਬਣਾ ਕੇ ਖੜਾ ਕਰ ਦਿੱਤਾ ਗਿਆ। ਕਿੱਧਰ ਗਿਆ ਸਰਦਾਰ ਗੁਰਦੇਵ ਸਿੰਘ ਕੌਂਕੇ ਵਾਲਾ ਮਸਲਾ, ਕਿੱਧਰ ਗਿਆ ਨਕੋਦਰ ਵਾਲਾ ਮਸਲਾ? ਅੱਜ ਦੱਸ ਦਿਓ ਅਸੀਂ ਕਿੱਥੇ ਖੜੇ ਹਾਂ।
ਫਿਰ ਇਹ ਕੌਣ ਲੋਕ ਨੇ ਜਿਹੜੇ ਮੁੱਦਿਆਂ ਦੇ ਉੱਤੇ ਇਹੋ ਜਿਹੇ ਮਸਲੇ ਖੜ੍ਹੇ ਕਰਦੇ ਆ? ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁਹਾਲੀ ਮੋਰਚਾ ਲੱਗਦਾ, ਉਦੋਂ ਅੰਮ੍ਰਿਤਪਾਲ ਜੋ ਕੁਛ ਉੱਥੇ ਬੋਲ ਕੇ ਆਇਆ ਸੀ ਵੀ ਅਸੀਂ ਧਰਨਿਆਂ 'ਚ ਨਹੀਂ ਵਿਸ਼ਵਾਸ ਰੱਖਦੇ, ਜੇ ਮਰ ਜਾਣਗੇ ਮੱਸਿਆ। ਇਹ ਚੀਜ਼ਾਂ ਵੀਰੋ, ਜੇ ਉਹ ਕੋਈ ਇੱਕ ਕਦਮ ਉਸ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਕਮੇਟੀ ਨੇ ਇੱਕ ਕਦਮ ਅੱਗੇ ਨੂੰ ਪੱਟਿਆ ਤੇ ਇਹਨਾਂ ਲੋਕਾਂ ਦੀਆਂ ਇਹ ਗੱਲਾਂ ਨੇ ਦੋ ਕਦਮ ਪਿੱਛੇ ਕਰ ਦਿੱਤੀ। ਹੁਣ ਵੀ ਜਿਹੜੇ ਹੁਣ ਧਰਨਾ ਅੰਮ੍ਰਿਤਸਰ ਲੱਗਾ ਹੋਇਆ, ਜੇ ਇਹ ਉੱਥੇ ਮੁਹਾਲੀ ਜਾ ਕੇ ਬੈਠ ਜਾਂਦੇ ਕਿੰਨਾ ਚੰਗਾ ਸੀ। 328 ਸਰੂਪਾਂ ਵਾਲਾ ਮੁੱਦੇ ਸਾਰੇ ਇੱਕੋ ਹੀ ਨੇ, ਮੁੱਦੇ ਇਹ ਵੀ ਵਿੱਚ ਉਹੀ ਰੱਖੀ ਬੈਠੇ ਆ। ਪਰ ਰੌਲਾ ਇਹ ਹੈ ਵੀ ਅਸੀਂ 10 ਥਾਵਾਂ ਤੇ ਪਾਟੇ ਹੋਏ ਆ ਇੱਕ ਇੱਕ ਮੁੱਦੇ ਤੇ, ਅਸੀਂ ਇਕੱਠੇ ਨਹੀਂ ਹੋ ਸਕਦੇ ਕਿਉਂਕਿ ਰੌਲਾ ਚੌਧਰ ਦਾ। ਕਿੱਧਰ ਗਿਆ ਪ੍ਰਦੀਪ ਕਲੇਰ ਦੇ ਬਿਆਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮਸਲਾ ਕਿੱਧਰ ਰੁਲ ਗਿਆ? ਕਿਸੇ ਨੇ ਕੋਈ ਉਹਦੇ ਤੇ ਰਿਐਕਸ਼ਨ ਆਇਆ ਕਿਸੇ ਦਾ, ਕਿਸੇ ਧਿਰ ਦਾ ਆਇਆ ਦੱਸੋ? ਕਿਸੇ ਦਾ ਬਿਆਨ ਵੀ ਆਇਆ ਹੋਵੇ ਜ਼ਿੰਮੇਵਾਰ ਬੰਦੇ ਦਾ ਦੱਸੋ। ਚਾਰ ਪੰਜ ਚੈਨਲਾਂ ਵਾਲਿਆਂ ਨੇ ਖਬਰ ਜ਼ਰੂਰ ਚਲਾਈ, ਪਰ ਉਹ ਕਿੱਧਰ ਗਈਆਂ ਖਬਰਾਂ? ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਜਿੰਨਾ ਅਸੀਂ ਧੱਕਾ ਝੱਲਿਆ ਇਸ ਚੀਜ਼ ਦੇ ਵਿੱਚ, ਅਸੀਂ ਤਾਂ ਕੋਈ ਰੌਲਾ ਨਹੀਂ ਪਾਇਆ। ਜਦੋਂ ਤੁਰ ਪਏ ਇਸ ਰਾਹ ਦੇ ਉੱਤੇ ਫਿਰ ਰੋਈਦਾ ਨਹੀਂ ਹੁੰਦਾ। ਰੋਣਾ ਤੇ ਇਹ ਰਾਹ ਚੁਣਨਾ, ਇਹ ਦੋਨੇ ਚੀਜ਼ਾਂ ਦਾ ਮੇਲ ਹੀ ਕੋਈ ਨਹੀਂ। ਬੜ੍ਹਕਾਂ ਵੀ ਮਾਰਨੀਆਂ ਤੇ ਵੈਣ ਵੀ ਪਾਉਣੇ, ਫਿਰ ਦੋਨੇ ਗੱਲਾਂ ਨਹੀਂ ਚੱਲਦੀਆਂ। ਅਸੀਂ 2017 ਦੇ ਵਿੱਚ, ਮੈਂ ਤੁਹਾਨੂੰ ਇੱਕ ਚੀਜ਼ ਛੋਟੀ ਜਿਹੀ ਦਿਖਾਉਣਾ। ਮੈਂ ਤੇ ਜਿਹੜਾ ਸਾਡਾ ਜਿਪਸੀ ਦਾ ਡਰਾਈਵਰ ਸੀ ਉਸ ਵੇਲੇ ਦਾ ਵਿਚਾਰਾ, ਉਹ ਤਾਂ ਇੰਨਾ ਡਿਪਰੈਸ਼ਨ ਚਲਾ ਗਿਆ ਸੀ। ਸਾਨੂੰ ਜਦੋਂ ਉੱਥੇ ਬੁਲਾਇਆ ਤੇ ਅਸੀਂ ਚਲੋ ਜੋ, ਕਿਉਂਕਿ ਮਸਲਾ ਜੋ ਸੱਚ ਹੈ ਉਹ ਸੱਚ ਹੀ ਰਹਿਣਾ, ਅਸੀਂ ਨਾ ਦੱਸਦੇ ਕੋਈ ਹੋਰ ਉੱਥੇ ਬੋਲਦੇ, ਕਿਉਂਕਿ ਚਲੋ ਸਾਡਾ ਇਹ ਸੀ ਵੀ ਅਸੀਂ ਉਹ ਸਾਰੇ ਪਾਰਟ ਦਾ ਹਿੱਸਾ ਰਹੇ, ਸਾਡੇ ਜੋ ਅਸੀਂ ਸੱਚ ਦੱਸਿਆ ਉਹ ਅਫਸਰਾਂ ਨੇ ਉਹਦੇ ਤੇ ਜਿਹੜੀਆਂ ਸਿੱਟਾਂ ਨੇ ਕੰਮ ਵੀ ਕੀਤਾ, ਸਾਡੇ ਬਿਆਨ ਕਲਮਬੰਦ ਕੀਤੇ ਔਰ ਉਹਨਾਂ ਨੇ ਇਹ ਗੱਲ ਮੰਨੀ ਵੀ, ਵੀ ਇਹ ਬਿਲਕੁਲ ਸੱਚ ਹੈ ਜੋ ਤੁਸੀਂ ਬੋਲਿਆ। ਅਸੀਂ ਕਿਹਾ ਵੀ ਅਸੀਂ ਝੂਠ ਕਿਉਂ ਬੋਲਾਂਗੇ? ਤੰਗ ਫਿਰ ਕਿਵੇਂ ਕੀਤਾ ਜਾਂਦਾ ਦੋਸਤੋ? ਉਸ ਵੇਲੇ ਸਰਦਾਰ ਰਾਜਜੀਤ ਸਿੰਘ SSP ਲੱਗੇ ਸੀ ਤੇ ਮੈਂ ਚੌਂਕੀ ਇੰਚਾਰਜ ਉਸ ਵੇਲੇ ਨੱਥੂ ਵਾਲਾ ਸੀ। ਜਦੋਂ ਅਸੀਂ ਉੱਥੋਂ ਫਰੀਦਕੋਟ ਤੋਂ ਵਾਪਸ ਆਉਣੇ ਆ, ਆਫ ਰਿਕਾਰਡ ਇਹ ਗੱਲਾਂ ਸੀ, ਅਜੇ ਬਿਆਨ ਨਹੀਂ ਸੀ ਦਰਜ ਕਰਵਾਇਆ। ਮੇਰੇ ਖਿਲਾਫ SSP ਸਾਹਿਬ ਨੇ SHO Bagha ਪੁਰਾਣਾ ਨੂੰ ਕਿਹਾ ਵੀ ਇਹਦੇ ਖਿਲਾਫ ਕੁਝ ਵੀ ਲਿਖ ਕੇ ਭੇਜ ਤਾਂ ਜੋ ਇਹਦਾ ਮੂੰਹ ਬੰਦ ਕਰਾਇਆ ਜਾਵੇ ਤੇ ਇਹਨੂੰ ਜਿਹੜਾ ਹੈਗਾ ਵੀ ਮੂੰਹ ਬੰਦ ਕਰਾਉਣ ਦੇ ਮਤਲਬ ਹੁੰਦਾ ਵੀ ਮੁਲਾਜ਼ਮ ਡਰ ਜਾਂਦਾ ਵਿਚਾਰਾ, ਤੇ ਹੈ ਵੀ ਹੈ।
ਕੋਈ ਮੇਰਾ ਇਹਦੇ 'ਚ ਕਸੂਰ ਨਹੀਂ ਸੀ, ਪਰ ਫਿਰ ਵੀ ਮੇਰੀ ਇਹਦੇ 'ਚ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹੀ। ਮੈਂ ਤੁਹਾਨੂੰ ਪ੍ਰੂਫ ਦਿਖਾਉਣਾ। ਮੈਂ ਇੱਕ DGP ਸਾਹਿਬ ਨੂੰ ਬੇਨਤੀ, ਮੈਨੂੰ ਇੱਕ ਵਾਰੀ ਮਿਲਣ ਦਾ ਮੌਕਾ ਦਿਓ, ਮੈਂ ਤੁਹਾਡੇ ਨਾਲ ਗੱਲਾਂ ਕੋਈ ਸਾਂਝੀਆਂ ਕਰਨੀਆਂ ਚਾਹੁੰਦਾ। ਮੈਂ ਸੋਸ਼ਲ ਮੀਡੀਆ ਤੇ ਉਹ ਚੀਜ਼ਾਂ ਨਹੀਂ ਲਿਆਉਣਾ ਚਾਹੁੰਦਾ, ਕਿਉਂਕਿ ਮੈਂ ਵੀ ਨੌਕਰੀ ਕੀਤੀ ਆ, ਮਹਿਕਮੇ ਦੀਆਂ ਕੁਝ ਇੰਟਰਨਲ ਗੱਲਾਂ ਹੁੰਦੀਆਂ ਜਿਹੜੀਆਂ ਤੁਹਾਡੇ ਤੇ ਮੇਰੇ ਵਿੱਚ ਰਹਿਣ ਤੇ ਉਹਦੇ ਤੇ ਐਕਸ਼ਨ ਹੋਵੇ, ਉਹ ਕੰਮ ਚੰਗਾ, ਖਿਲਾਰਾ ਬਾਹਰ ਨਾ ਪਵੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ DGP ਸਾਹਿਬ, ਆ ਦੇਖ ਲਓ, ਮੇਰਾ ਇਹ 'ਚ ਕਸੂਰ ਦੱਸਿਓ ਕੀ ਆ। ਮੁਕੱਦਮਾ ਦਰਜ ਹੁੰਦਾ 302 ਦਾ 16/3/17 ਨੂੰ, ਤੇ ਇਹਦੇ 90 ਦਿਨ ਮੁਕੱਦਮੇ ਦੇ ਬਣਦੇ ਆ 17/6/17 ਨੂੰ। ਮੇਰੇ ਖਿਲਾਫ SHO Bagha ਪੁਰਾਣਾ ਲਿਖ ਕੇ ਭੇਜਦਾ ਵੀ ਸਤਪਾਲ ਸਿੰਘ ਨੇ 10/6/17 ਤੱਕ ਇਹ ਚਲਾਨ ਆ ਜਿਹੜਾ ਚੈੱਕ ਨਹੀਂ ਕਰਵਾਇਆ ਤੇ ਇਹਦੀ ਜਿਹੜੀ ਹੈ 167(2) ਦੇ ਤਹਿਤ ਜੱਜ ਸਾਹਿਬ ਬੇਲ ਲੈ ਸਕਦੇ ਆ ਤੇ ਦੋਸ਼ੀ ਨੂੰ ਫਾਇਦਾ ਪਹੁੰਚਾ ਸਕਦਾ ਸਤਪਾਲ ਸਿੰਘ, ਜਦੋਂ ਕਿ ਅਜੇ 90 ਦਿਨ ਹੋਏ ਨਹੀਂ। 81ਵੇਂ ਦਿਨ SHO ਸਾਹਿਬ ਲਿਖ ਕੇ ਭੇਜਦੇ ਆ, 91 ਦਿਨ ਲਿਖ ਕੇ ਭੇਜਦੇ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਮੈਂ SHO ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਤੁਸੀਂ ਲਿਖਿਆ ਵੀ 10 ਤਰੀਕ ਤੱਕ ਮੈਂ ਚਲਾਨ ਨਹੀਂ ਚੈੱਕ ਕਰਾਇਆ, ਤੇ ਮੈਂ ਤਾਂ 9 ਨੂੰ ਚੈੱਕ ਕਰਾ ਦਿੱਤਾ, ਕਿਉਂਕਿ ਉਹਦੇ ਵਿੱਚ DA ਸਾਹਿਬ ਦੇ ਵੱਲੋਂ ਲਿਖੀ ਹੋਈ ਤਰੀਕ ਆ ਤੇ ਉਹਨਾਂ ਵੱਲੋਂ ਹੀ ਆ, ਉਹਨਾਂ ਦੇ ਸਾਈਨ ਹੈ। ਇਤਰਾਜ਼ ਲਾਏ ਸੀ, ਉਹ ਮੈਂ ਪੂਰਤੀ ਕਰ ਦਿੱਤੀ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਇੱਕ FIR ਦੇ ਵਿੱਚ ਥੋੜ੍ਹੀ ਜਿਹੀ ਕੰਟਰੋਵਰਸੀ ਸੀ। ਪੁੱਤ ਨੇ ਪਿਓ ਮਾਰਿਆ ਸੀ ਤੇ ਮਾਤਾ ਦੇ ਬਿਆਨ ਦੇ ਵਿੱਚ ਇਹ ਸੀ ਵੀ ਮੇਰੇ ਮੁੰਡੇ ਦਾ ਦਿਮਾਗੀ ਸੰਤੁਲਨ ਠੀਕ ਨਹੀਂ, ਤੇ ਥੱਲੇ ਉਹਨੇ ਵਜ੍ਹਾ ਰੰਜਿਸ਼ ਇਹ ਲਿਖਾਤਾ ਸੀ, ਮੇਰਾ ਘਰ ਵਾਲਾ ਮੇਰੇ ਮੁੰਡੇ ਨੂੰ ਉਹਦਾ ਬਣਦਾ ਹੱਕ ਨਹੀਂ ਸੀ ਦਿੰਦਾ। ਦੋਨੇ ਚੀਜ਼ਾਂ ਦੇ ਵਿੱਚ PP ਸਾਹਿਬ, DA ਸਾਹਿਬ ਕਹਿੰਦੇ ਵੀ ਇਹ ਜਾਂ ਤਾਂ ਸਾਬਤ ਕਰੋ ਵੀ ਉਹ ਦਿਮਾਗੀ ਸੰਤੁਲਨ ਠੀਕ ਸੀ, ਫਿਰ 304 ਚ ਜਾਂਦਾ ਸੀ ਕੇਸ। ਪਰ ਮੇਰੇ ਸਾਹਮਣੇ ਉਹਨਾਂ ਨੇ ਕੋਈ ਵੀ ਇਹੋ ਜਿਹਾ ਕੁਝ ਪੇਸ਼ ਨਹੀਂ ਕਰ ਸਕੇ, ਕੋਈ ਡਾਕਟਰੀ ਰਿਪੋਰਟ ਜਿਹਦੇ ਤੋਂ ਉਹਦਾ ਇਲਾਜ ਚੱਲਦਾ ਹੋਵੇ। ਤੇ 12 ਤਰੀਕ ਨੂੰ ਇਹ ਜਿਹੜਾ ਚਲਾਨ ਹੈ, ਇਹਦੀ ਫਾਈਨਲ ਚੈਕਿੰਗ ਹੋ ਗਿਆ ਮੇਰੇ ਵੱਲੋਂ, ਇਹਦੀ ਇਤਰਾਜ਼ਾਂ ਦੀ ਪੂਰਤੀ ਕਰਕੇ SATPAL Singh ਚੌਂਕੀ ਇੰਚਾਰਜ ਨੱਥੂ ਵਾਲਾ, ਮੇਰੇ ਸਾਈਨ ਹੈ, ਤੇ 12 ਤਰੀਕ ਨੂੰ ਹੀ ਇਹ ਚਲਾਨ ਆ ਜਿਹੜਾ ਟੂ ਕੋਰਟ ਕਰਵਾ ਦਿੱਤਾ ਗਿਆ। 5 ਦਿਨ ਪਹਿਲਾਂ, 85ਵੇਂ ਦਿਨ ਇਹ ਚਲਾਨ ਜਿਹੜਾ ਮੈਂ ਦੇ ਦਿੱਤਾ, 90 ਦਿਨ ਅਜੇ ਹੋਏ ਨਹੀਂ। ਤੇ ਮੇਰੀ ਇਹਦੇ 'ਚ ਇਨਕੁਆਇਰੀ ਖੋਲ੍ਹ ਕੇ ਤੇ ਮੇਰੇ ਖਿਲਾਫ ਲਿਖਿਆ ਗਿਆ। ਉਹ ਆ ਪਈ ਆ, ਉਹ ਦੇਖੋ, ਆ SSP ਸਾਹਿਬ ਦੀ ਆਪਦਾ ਉਹਨਾਂ ਦਾ DO letter ਤੇ ਜਿਹੜਾ ਮੇਰੇ ਖਿਲਾਫ ਲਿਖਿਆ ਗਿਆ, ਜਦੋਂ ਕਿ 90 ਦਿਨ ਬਣਦੇ ਹੀ ਨਹੀਂ। ਤੇ ਮੇਰੀ 3 ਸਾਲ ਦੀ ਨੌਕਰੀ ਦਾ ਉਹਨਾਂ ਨੇ ਮੈਨੂੰ ਨੋਟਿਸ ਦਿੱਤਾ। ਤੇ ਮੈਂ SP headquarter ਸਾਹਿਬ ਇਹਦੇ ਇਨਕੁਆਇਰੀ ਅਫਸਰ ਸੀਗੇ, ਉਹ ਗੁਰਸਿੱਖ ਸੀ ਨਾਲੇ, ਤੇ ਮੈਂ ਉਹਨਾਂ ਕੋਲੇ ਸਾਰੇ ਪ੍ਰੂਫ ਲੈ ਕੇ ਗਿਆ। ਮੈਂ ਕਿਹਾ ਸਰ ਵੀ 85ਵੇਂ ਦਿਨ ਤਾਂ ਚਲਾਨ ਦਿੱਤਾ ਤੇ 90 ਦਿਨ ਤਾਂ ਪੂਰੇ ਨਹੀਂ ਹੋਏ ਅਜੇ। ਤੇ ਬਾਕੀ ਤੁਹਾਨੂੰ ਵੀ ਪਤਾ ਵੀ 302 ਦੇ ਵਿੱਚ ਭਲਾ ਚਲਾਨ ਥੋੜ੍ਹਾ ਬਹੁਤਾ ਲੇਟ ਵੀ ਹੋ ਜੇ, ਆਪਾਂ ਮਨਜ਼ੂਰੀ ਵਗੈਰਾ ਲੈ ਲੈਂਦੇ ਆ, ਤੇ ਬੇਲ ਤਾਂ ਤਾਂ ਵੀ ਅਦਾਲਤ ਨਹੀਂ ਲੈਂਦੀ। ਮੈਨੂੰ ਕਹਿੰਦੇ ਵੀ SSP ਸਾਹਿਬ ਦਾ ਹੁਕਮ ਹੈ ਤੇਰੇ ਖਿਲਾਫ ਲਿਖਣਾ।
ਤੇ ਮੈਂ SSP ਸਾਹਿਬ ਦੇ ਪੇਸ਼ ਹੋਇਆ, ਮੈਂ ਕਿਹਾ ਜੀ ਮੇਰਾ ਕਸੂਰ ਤਾਂ ਦੱਸੋ ਕੀ ਹੈ ਜੀ, ਚਲਾਨ ਤਾਂ ਟੂ ਕੋਰਟ ਹੋ ਗਿਆ, ਰਿਕਾਰਡ ਆ ਸਾਰਾ। ਮੈਨੂੰ ਇਹ ਤੇਰਾ ਦਿਮਾਗ ਦਰੁਸਤ ਕਰਨਾ। ਮੈਂ ਕਿਹਾ ਜੀ ਠੀਕ ਆ। ਉਸ ਤੋਂ ਬਾਅਦ ਮੇਰੇ ਖਿਲਾਫ ਉਹਨਾਂ ਨੇ ਜਿਹੜੀ ਤੁਹਾਨੂੰ ਮੈਂ ਦੱਸੀ ਸੀ ਸਮਗਲਰਾਂ ਨਾਲ ਸੰਬੰਧਾਂ ਦੀ ਬਣਾ ਕੇ ਰਿਪੋਰਟ ਭੇਜੀ। ਮੈਂ ਹਾਈ ਕੋਰਟ ਗਿਆ, ਉੱਥੋਂ ਰੱਦ ਹੋਇਆ ਸਾਰਾ ਕੁਝ। ਉੱਥੇ ਇਹਨਾਂ ਨੇ ਰਿਟਨ ਉੱਥੇ ਲਿਖ ਕੇ ਦਿੱਤਾ ਵੀ ਇਹੋ ਜਿਹਾ ਕੁਝ ਸਾਹਮਣੇ ਨਹੀਂ ਆਇਆ। ਫਿਰ ਮੈਂ ਆਹ ਵੀ ਨਾਲ ਹਾਈ ਕੋਰਟ ਦੇ ਵਿੱਚ ਰੱਖਿਆ। ਮੈਂ ਕਿਹਾ ਜੀ ਉਦੋਂ ਪਹਿਲਾਂ ਮੇਰੇ ਨਾਲ ਆਹ ਜ਼ਿਆਦਤੀ ਕੀਤੀ ਗਈ, ਸਿਰਫ ਇੱਕ ਬੇਅਦਬੀ ਕਾਂਡ ਦੇ ਵਿੱਚ ਉੱਥੇ ਜਿਹੜੀ ਬਾਈਬਲ ਫਾਇਰਿੰਗ ਹੋਈ ਉਹ 'ਚ ਸੱਚ ਬੋਲਣ ਕਰਕੇ। ਫਿਰ ਮੈਂ ਫਿਰੋਜ਼ਪੁਰ ਦੀ ਬਦਲੀ ਕਰਵਾ ਆਇਆ, ਮੇਰੀ ਬਦਲੀ ਤੇ ਵੀ ਸਟੇ ਕੀਤਾ ਹਾਈ ਕੋਰਟ ਨੇ, ਉਹ ਸਾਡੀ ਕਾਫੀ ਜਾਣਿਆਂ ਦੀ ਕੀਤੀ ਸੀ। ਫਿਰ ਮੇਰੀ ਕਦੇ ਉੱਥੇ ਬਦਲੀ, ਮੈਨੂੰ ਤੰਗ ਪਰੇਸ਼ਾਨ, ਅਖੀਰੀ ਮੈਂ ਨੌਕਰੀ ਛੱਡ ਦਿੱਤੀ, ਪੈਨਸ਼ਨ ਲੈ ਲਈ, VRS ਲੈ ਲਈ। ਹੁਣ ਚਲੋ ਅਸੀਂ ਤਾਂ ਵੀਰੋ ਜਿੱਥੇ ਖੜੇ ਆ ਉੱਥੇ ਖੜੇ ਆ, ਅਸੀਂ ਤਾਂ ਕਿਸੇ ਦੇ ਅੱਗੇ ਹੱਥ ਨਹੀਂ ਅੱਡੇ, ਕਿਸੇ ਦੇ ਅੱਗੇ ਸਿਰ ਨਹੀਂ ਝੁਕਾਇਆ। ਇਹ ਤਾਂ ਕੁਝ ਵੀ ਨਹੀਂ, ਇਦੋਂ ਹੋਰ ਬਹੁਤ ਕੁਝ ਮੇਰੇ ਨਾਲ ਹੋਇਆ, ਇਹ ਤਾਂ ਕੁਝ ਵੀ ਨਹੀਂ ਗਾ। ਇਹ ਤਾਂ ਚਲੋ ਇੱਕ ਨਿੱਕੀਆਂ ਮੋਟੀਆਂ, ਇਹ ਤਾਂ ਮਹਿਕਮੇ ਦਾ ਇੱਕ ਹਿੱਸਾ, ਉਹਨਾਂ ਨੇ ਤੰਗ ਕਰਨਾ ਹੁੰਦਾ ਕਰ ਲਿਆ ਅਫਸਰਾਂ ਨੇ, ਆਪਾਂ ਨਹੀਂ ਪਿੱਛੇ ਹਟੇ। ਬਿਆਨ ਦਰਜ ਕਰਵਾਏ ਆਪਦੇ, ਜੋ ਸੱਚ ਸੀ ਸੱਚ ਲਿਖਾਇਆ ਔਰ ਪਿੱਛੇ ਨਹੀਂ ਹਟ ਗਏ, ਨਾ ਹਟੇ। ਪਰ ਮੈਂ ਸੰਗਤ ਨੂੰ ਅਪੀਲ ਕਰਦਾ ਵੀ ਅੱਜ ਤਾਂ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ, ਸਰਕਾਰ ਤੇ ਦਬਾਅ ਅਸੀਂ ਬਣਾਉਣਾ। ਜਦੋਂ ਸਾਡਾ ਇਸ ਪਾਸੇ ਵੱਲ ਖਿਆਲ ਹੀ ਹੈ ਨਹੀਂ ਤੇ ਸਰਕਾਰਾਂ ਨੇ ਤਾਂ ਟਾਈਮ ਪਾਸ ਕਰਨੇ ਹੁੰਦੇ ਆ। ਪਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ, ਜਿੱਥੇ ਪਿੱਛੇ ਤੁਹਾਡਾ ਰੋਲ ਇਸ ਮੁਕੱਦਮੇ 'ਚ ਬਹੁਤ ਵਧੀਆ ਤੁਸੀਂ ਨਿਭਾਇਆ, ਸਿੱਟਾਂ ਨੇ ਬਹੁਤ ਵਧੀਆ ਨਿਭਾਇਆ, ਮੈਂ ਇਹ ਨਹੀਂ ਗੱਲ, ਸਿੱਟਾਂ ਨੇ ਬਹੁਤ ਚੰਗਾ ਕੰਮ ਕੀਤਾ, ਟਾਈਮ ਸਿਰ ਜਿਹੜੇ ਇਹਦੇ ਚਲਾਨ ਦਿੱਤੇ, ਕਿਉਂਕਿ ਕਈ ਚਲਾਨ ਨੇ ਸਪਲੀਮੈਂਟਰੀ ਦੇਈ ਜਾਂਦੀ ਸਿੱਟ ਜਿਵੇਂ ਜਿਵੇਂ ਇਨਕੁਆਇਰੀ ਮੁਕੰਮਲ ਹੋਈ ਜਾਂਦੀ ਹੈ। ਪਰ ਇਹਦੇ ਤੇ ਤੁਸੀਂ ਵੀ ਹੁਣ ਗੌਰ ਕਰੋ, ਹੁਣ ਤਾਂ ਕੋਈ ਛੱਡੋ ਵੋਟਾਂ, ਇਹਨਾਂ ਦੀਆਂ ਵੋਟਾਂ ਤੁਹਾਨੂੰ ਕੁਝ ਨਹੀਂ ਕਰਨ ਲੱਗੀਆਂ। ਤੁਸੀਂ ਸਿੱਖਾਂ ਦਾ ਦਿਲ ਜਿੱਤ ਲਿਆ, ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਗੇ ਵੀ ਇਹ ਚੀਜ਼ਾਂ ਬਖਸ਼ੀਆਂ, ਤੁਹਾਨੂੰ ਅੱਗੇ ਵੀ ਬਖਸ਼ਣਗੇ। ਪਰ ਸੰਗਤ ਨੂੰ ਮੇਰੀ ਅਪੀਲ ਆ, ਇਹ ਇਸ ਮੁੱਦੇ ਦੇ ਉੱਤੇ ਗੌਰ ਕਰੋ। ਅਸੀਂ ਮਨੁੱਖ ਕੋਈ ਵੱਡਾ ਨਹੀਂ ਗੁਰੂ ਸਾਹਿਬ, ਸਾਡੇ ਵਾਸਤੇ ਗੁਰੂ ਪਹਿਲਾਂ, ਬਾਕੀ ਗੱਲਾਂ ਸਭ ਬਾਅਦ ਚ। ਤੇ ਹੁਣ ਜਿਹੜੀ ਅਗਲੀ ਵੀਡੀਓ ਆ ਉਹ ਮੈਂ ਹੁਣ ਕਰੂੰਗਾ, ਜਿਹੜੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਪੋਸਟ ਵਿੱਚ, ਕਿਉਂਕਿ ਥੋੜਾ ਬਹੁਤਾ ਅੱਗਾ ਪਿੱਛਾ ਹੋ ਜਾਂਦਾ ਹੈ, ਤੁਸੀਂ ਤਾਨੇ ਮਿਹਣੇ ਨਾ ਮਾਰਿਆ ਕਰੋ, ਮੇਰਾ ਦਲੀਲ ਨਾਲ ਜਵਾਬ ਦਿਆ ਕਰੋ ਗੱਲ ਦਾ। ਆ ਦੱਲੇ ਪਦੱਲੇ ਲਿਖਣ ਨਾਲ ਇਹ ਗੱਲਾਂ ਕੁਝ ਨਹੀਂ ਹੁੰਦੀਆਂ। ਫੇਕ ਆਈਡੀਆਂ ਤੋਂ ਬੈਠੇ ਆ ਤੁਸੀਂ ਜਿੱਥੇ ਬੈਠੇ ਹੋ, ਜੇ ਫਿਰ ਮੈਂ ਕਿਸੇ ਦਾ ਤੇਲ ਪਾਣੀ ਚੈੱਕ ਕਰ ਲਿਆ ਫਿਰ ਮੈਨੂੰ ਵੀ ਕਰਨਾ ਆਉਂਦਾ। ਇਹ ਭੁਲੇਖੇ 'ਚ ਨਾ ਕਿਸੇ 'ਚ ਰਿਓ। ਮੈਂ ਵੀ ਇਸੇ ਧਰਤੀ ਦਾ ਪਾਣੀ ਪੀਤਾ ਤੇ ਇੱਥੇ ਹੀ ਜੰਮਿਆ, ਉਹੀ ਅੰਨ ਮੈਂ ਖਾਧਾ ਜਿਹੜਾ ਤੁਸੀਂ ਖਾਧਾ, ਕੋਈ ਤੁਹਾਡੇ 'ਚ ਜ਼ਿਆਦਾ ਦਲੇਰੀ ਨਹੀਂ। ਤੇ ਮੈਦਾਨ ਦੇ ਵਿੱਚ ਪਤਾ ਲੱਗਦਾ ਹੁੰਦਾ, ਕਈ ਇੱਥੇ ਜਿਹੜੇ ਇੱਥੇ ਆ ਫੜਾਂ ਮਾਰਨ ਵਾਲੇ ਮੁੜ ਕੇ ਕੀ ਹੁਣ ਨਾਂ ਲੈਣਾ ਛੱਡੋ ਪਰਾਂ, ਕਹਿੰਦੇ ਝੱਗਾ ਚੱਕੀਏ ਆਪਦਾ ਤੇ ਢਿੱਡ ਆਪਦਾ ਨੰਗਾ ਹੁੰਦਾ। ਕਿੰਨੇ ਕੁ ਪਾਣੀ ਚੋਂ ਤੁਸੀਂ, ਮੈਨੂੰ ਸਭ ਪਤਾ।
ਹੁਣ ਵੀਰੋ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਇਹੀ ਅਪੀਲ ਆ ਕਿ ਆਪਾਂ ਇਸ ਮੁੱਦੇ ਦੇ ਉੱਤੇ, ਹੁਣ ਪ੍ਰਦੀਪ ਦੀ ਘਰਵਾਲੀ ਦੀ ਇੰਟਰਵਿਊ ਵੀ ਆ ਗਈ ਹੈ, ਮੈਂ ਕੱਲ੍ਹ ਦੇਖੀ ਸੀ। ਹੁਣ ਉਹ ਤਾਂ ਬਿਲਕੁਲ ਹੀ ਮੋਹਰ ਲਾ ਦਿੱਤੀ ਨਾ ਵੀ ਉਹਨੇ ਕਿਵੇਂ, ਉਹ ਕਹਿੰਦੀ ਸਾਨੂੰ ਸੱਦ ਕੇ ਦਬਕੇ ਮਾਰੇ ਗਏ, ਕਿਵੇਂ ਕੀ ਕੁਛ ਹੋਇਆ। ਤੇ ਇੱਥੇ ਤਾਂ ਜਥੇਦਾਰ ਬਿਆਨਾਂ ਤੋਂ ਮੁੱਕਰ ਗਏ, ਸਾਡੇ ਵਰਗੇ ਤਾਂ ਛੱਡੋ, ਅਸੀਂ ਤਾਂ ਫੇਰ ਅੜੇ ਖੜੇ ਹਾਂ। ਉਹ ਤਾਂ ਮਿੰਟ ਲਾਇਆ ਉੱਥੇ ਟੂ ਯੂ ਟਰਨ ਲੈਣ ਲੱਗਿਆ ਨੇ। ਤੇ ਅਸੀਂ ਅੜਨਾ ਤੁਹਾਡੇ ਸਿਰ ਤੇ, ਜੇ ਤੁਹਾਡਾ ਸਾਡੇ ਨਾਲ ਸਾਥ ਆ, ਤੁਹਾਡਾ ਆਸ਼ੀਰਵਾਦ ਹੈ, ਫਿਰ ਨਹੀਂ ਅਸੀਂ ਡੋਲਦੇ। ਪਰ ਵੈਸੇ ਵੀ ਨਹੀਂ ਡੋਲਦੇ। ਮੇਰੇ ਵੱਲੋਂ ਤਾਂ ਤੁਹਾਨੂੰ ਲੋਹੇ ਤੇ ਲਕੀਰ ਹੈ, ਮੈਂ ਨਹੀਂ ਡੋਲਦਾ। ਪਰ ਇਹ ਹੁੰਦਾ ਵੀ ਜਦੋਂ ਤੁਸੀਂ ਸਾਥ ਦਿੰਦੇ ਹੋ, ਹੌਸਲਾ ਵੱਧਦਾ। ਜਿਹਨੇ ਗੱਲ ਕਰਨੀ ਹੁੰਦੀ, ਮੇਰੇ ਨਾਲ ਦਲੀਲ ਨਾਲ ਗੱਲ ਕਰੋ, ਮੇਰੇ ਤੇ ਸਵਾਲ ਕਰੋ, ਮੈਂ ਤੁਹਾਡਾ ਜਵਾਬ ਦੇਵਾਂਗਾ ਉਸ ਸਵਾਲ ਦਾ। ਇੱਥੇ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।